ਸਾਰੇ ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਜੈ ਸਿੰਘ ਛਿੱਬੜ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ punjab vidhan sabha ਦੇ ਸਪੀਕਰ kultar singh sandhwan ਨੇ ਬੀਜੇਪੀ ਵਿਧਾਇਕ ਜਿਹੜੇ ਆਮ ਆਦਮੀ ਪਾਰਟੀ ਤੋਂ ਬਗਾਵਤ ਕਰਕੇ ਬੀਜੇਪੀ 'ਚ ਸ਼ਾਮਲ ਹੋ ਗਏ sheetal angural, ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ। ਅਸਤੀਫਾ ਪ੍ਰਵਾਨ ਕਰਦਿਆਂ ਕਾਫੀ ਸਮਾਂ ਲੱਗਾ। ਉਹ ਕਾਫੀ ਦੇਰ ਪਹਿਲਾਂ, ਮਹੀਨਾ ਡੇਢ ਮਹੀਨਾ ਪਹਿਲਾਂ ਬੀਜੇਪੀ 'ਚ ਸ਼ਾਮਲ ਹੋ ਗਏ ਸੀ। ਇੰਨੀ ਦੇਰੀ ਕਿਉਂ ਲੱਗੀ? ਤੇ ਇਸ ਦੇ ਨਾਲ ਇੱਕ ਜਿਮਨੀ ਚੋਣ ਜਿਹੜੀ ਆ ਉਹਦਾ ਹੋਣ ਦਾ ਇਹ ਫੈਸਲਾ ਹੋ ਗਿਆ। ਇਹ ਸੀਟ ਜਿਹੜੀ ਖਾਲੀ ਡਿਕਲੇਅਰ ਕਰ ਦਿੱਤੀ ਗਈ ਹੈ ਸਪੀਕਰ ਵੱਲੋਂ। ਇਸ ਦੇ ਨਾਲ ਹੀ ਲੋਕ ਸਭਾ ਚੋਣਾਂ ਲੜ ਰਹੇ ਪੰਜ ਜਿਹੜੇ ਆ ਐਮਪੀ ਨੇ, ਉਸ ਤੋਂ ਇਲਾਵਾ ਤਿੰਨ ਹੋਰ ਵਿਧਾਇਕ ਨੇ, ਉਹਨਾਂ ਦੇ ਵੀ ਜਿਹੜੇ ਜਿੱਤਣਗੇ ਉਹ ਵੀ ਸੀਟਾਂ ਖਾਲੀ ਹੋਣਗੀਆਂ। ਇਸ ਦੇ ਨਾਲ ਹੀ ਕੁਝ ਹੋਰ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋਣਗੀਆਂ। ਇੱਕ ਚਾਰ ਪੰਜ ਜਿਮਨੀ ਚੋਣਾਂ ਹੋਣ ਦੀ ਪੋਸਿਬਿਲਿਟੀ ਬਣਦੀ ਜਾ ਰਹੀ ਹੈ। ਤੇ ਛਿੱਬੜ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਵੀ ਅਸਤੀਫਾ ਪ੍ਰਵਾਨ ਕਰਨ 'ਚ ਇੰਨੀ ਦੇਰੀ ਕਿਉਂ ਲੱਗੀ? ਕੀ ਕਾਰਨ ਮਤਲਬ ਇਹ ਦੇਰੀ ਦਾ?
ਜੰਮੂ ਸਾਹਿਬ, ਦੇਖੋ, ਜਿਹੜੇ punjab vidhan sabha ਦੇ ਸਪੀਕਰ ਨੇ kultar singh sandhwan, ਉਹਨਾਂ ਨੇ ਜਿਹੜਾ ਇਹਨਾਂ ਦਾ ਅਸਤੀਫਾ sheetal angural ਦਾ ਜਲੰਧਰ ਤੋਂ ਜਿਹੜਾ ਰਿਜ਼ਰਵ ਹਲਕਾ, ਉੱਥੋਂ ਉਹਨਾਂ ਨੇ ਚੋਣ ਲੜੀ ਸੀ ਤੇ ਖਾਸ ਕਰਕੇ ਜਦੋਂ ਲੋਕ ਸਭਾ ਚੋਣਾਂ ਦਾ ਬਿਗਲ ਵੱਜਿਆ ਤੇ ਨੋਟੀਫਿਕੇਸ਼ਨ ਹੋਇਆ, ਉਹ ਤੋਂ ਬਾਅਦ ਪੰਜਾਬ ਦੇ ਵਿੱਚ ਚੋਣ ਜਾਬਤਾ ਲਾਗੂ ਹੋਣ ਤੋਂ ਬਾਅਦ ਇਹਨਾਂ ਨੇ ਆਪਣਾ ਅਸਤੀਫਾ ਦੇ ਕੇ ਇਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ। ਖਾਸ ਕਰਕੇ ਉਦੋਂ ਸ਼ਾਮਲ ਹੋਏ ਜਦੋਂ ਆਮ ਆਦਮੀ ਪਾਰਟੀ ਦੇ ਜਿਹੜੇ ਉੱਥੇ ਦੇ ਉਮੀਦਵਾਰ ਸੀਗੇ ਸੁਸ਼ੀਲ ਰਿੰਕੂ, ਉਹਨਾਂ ਨੇ ਆਪਣੀ ਸਣੇ ਉਮੀਦਵਾਰੀ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ, ਜਿਸ ਕਰਕੇ ਹਾਲਾਂਕਿ ਉਦੋਂ ਹੀ ਇਹ ਲੱਗ ਰਿਹਾ ਸੀਗਾ ਕਿ sheetal angural ਉਹਨਾਂ ਨੇ ਇੱਕ ਵੱਡੀ ਇਹ ਗਲਤੀ ਆ ਜਿਹੜੀ ਕੀਤੀ ਆ। ਚਲੋ, ਉਹ ਤੋਂ ਬਾਅਦ ਚੋਣਾਂ ਦਾ ਜਿਹੜਾ ਪ੍ਰੋਸੈਸ ਆ ਉਹ ਸ਼ੁਰੂ ਹੋ ਗਿਆ। ਜੋ ਅੰਦਰਲੀਆਂ ਖਬਰਾਂ ਨਿਕਲ ਕੇ ਆ ਰਹੀਆਂ ਉਹ ਇਹ ਆ ਕਿ ਅਸਤੀਫਾ ਜਦੋਂ ਇਹਨਾਂ ਨੇ ਦਿੱਤਾ ਉਦੋਂ ਮਨਜ਼ੂਰ ਹੋ ਗਿਆ ਸੀਗਾ, ਪਰ ਲੋਕ ਸਭਾ ਦਾ ਜਿਹੜਾ ਚੋਣਾਂ ਦਾ ਪ੍ਰੋਸੈਸ ਚੱਲਣ ਕਰਕੇ ਜਿਹੜਾ ਨੋਟੀਫਿਕੇਸ਼ਨ ਆ ਉਹ ਆ ਜਿਹੜਾ ਲੇਟ ਹੋਇਆ, ਕਿਉਂਕਿ ਚੋਣ ਜਾਬਤਾ ਲਾਗੂ ਸੀਗਾ ਤੇ ਚੋਣ ਦਾ ਪ੍ਰੋਸੈਸ ਆ ਜਿਹੜਾ ਉਹ ਸ਼ੁਰੂ ਹੋਇਆ ਹੋਇਆ ਸੀਗਾ। ਮੈਨੂੰ ਲੱਗਦਾ ਕਿ ਹੁਣ ਜਦੋਂ ਵੋਟਾਂ 1 ਜੂਨ ਨੂੰ ਪਈਆਂ, ਉਹ ਤੇ ਉਸੇ ਦੂਜੇ ਦਿਨ ਇਹਨਾਂ ਨੇ ਸਪੀਕਰ ਸਾਹਿਬ ਨੂੰ ਫੋਨ ਕਰਕੇ ਕਿਹਾ ਕਿ ਮੈਂ ਅਸਤੀਫਾ ਵਾਪਸ ਲੈਣਾ ਚਾਹੁੰਦਾ। ਕਿਤੇ ਨਾ ਕਿਤੇ sheetal angural ਉਹਨਾਂ ਨੂੰ ਮੈਨੂੰ ਲੱਗਦਾ ਕਿ ਇਹ ਕੰਧ ਦੇ ਵਿੱਚ ਪੜ੍ਹਿਆ ਲਿਖਿਆ ਜਾਂਦਾ ਇਹਨਾਂ ਨੇ ਪੜ੍ਹ ਲਿਆ ਕਿ ਜਿਹੜੀ ਜਲੰਧਰ ਹਲਕੇ ਦੀ ਪੋਜੀਸ਼ਨ ਆ ਉਹ ਜਿਸ ਤਰ੍ਹਾਂ ਇਹਨਾਂ ਦੀਆਂ ਉਮੀਦਾਂ ਸੀਗੀਆਂ ਉਹਦੇ ਅਨੁਕੂਲ ਸ਼ਾਇਦ ਫਿੱਟ ਨਹੀਂ ਬੈਠਦੀਆਂ, ਤੇ ਜਿਮਨੀ ਚੋਣ ਹੋਣ ਦੇ ਡਰ ਕਾਰਨ ਹੀ ਇਹਨਾਂ ਨੇ ਇਹ ਲੱਗਿਆ ਕਿ ਹੋ ਸਕਦਾ ਹੈ ਕਿ ਜੇਕਰ ਜਿਮਨੀ ਚੋਣ ਹੁੰਦੀ ਆ ਤਾਂ ਉਹੋ ਜਿਹੇ ਨਤੀਜੇ ਨਾ ਆਉਣ ਜਿਹੇ ਜਿਹੇ 2022 ਦੀਆਂ ਚੋਣਾਂ ਦੇ ਵਿੱਚ ਹੋਏ ਸਨ। ਇਸ ਕਰਕੇ ਇਹਨਾਂ ਨੇ ਆਪਣੇ ਵਿਧਾਇਕ ਦੇ ਜਿਹੜਾ ਅਹੁਦਾ ਉਹ ਜਾਣ ਦੇ ਡਰ ਕਾਰਨ ਵਾਪਸ ਲੈਣ ਦਾ ਅਸਤੀਫਾ ਸਪੀਕਰ ਸਾਹਿਬ ਨੂੰ ਬੇਨਤੀ ਕੀਤੀ ਸੀ, ਪਰ ਸਪੀਕਰ ਸਾਹਿਬ ਨੇ ਇਹਨਾਂ ਦੀ ਜਿਹੜੀ ਬੇਨਤੀ ਆ ਉਹਨਾਂ ਨੂੰ ਸਵੀਕਾਰ ਨਹੀਂ ਕੀਤਾ, ਉਲਟਾ ਜਿਹੜਾ ਇਹਨਾਂ ਦਾ ਅਸਤੀਫਾ ਸੀਗਾ ਉਸ ਨੂੰ ਸਵੀਕਾਰ ਕਰ ਲਿਆ। ਇਹ ਗੱਲ ਤੈਅ ਹੈ ਕਿ ਹੁਣ ਜਿਹੜੀ ਉੱਥੇ ਜਲੰਧਰ ਦੇ ਵਿੱਚ ਉਪ ਚੋਣ ਆ ਜਿਹੜੀ ਹੋਵੇਗੀ। ਨਾਲ ਦੀ ਨਾਲ ਜਿਹੜੀ ਅਸਤੀਫਾ ਦਿੱਤਾ ਸੀਗਾ, ਉਹ ਦਿੱਤਾ ਸੀਗਾ ਡਾਕਟਰ Rajkumar Chabbewal ਨੇ, ਜਿਹੜੇ ਚੱਬੇਵਾਲ ਤੋਂ ਵਿਧਾਇਕ ਨੇ। ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਤੇ ਇਹ ਜਿਹੜੇ ਸੀਗੇ ਇਹ ਭਾਜਪਾ ਦੇ ਵਿੱਚ ਸ਼ਾਮਲ ਹੋਏ, ਕਿਉਂਕਿ ਉਦੋਂ ਇਹਨਾਂ ਦਾ ਅਸਤੀਫਾ ਦੇਣਾ ਦੋਵਾਂ ਦਾ ਇਸ ਕਰਕੇ ਜ਼ਰੂਰੀ ਸੀਗਾ ਕਿ ਇਹਨਾਂ ਪਰ ਜੇਕਰ ਇਹ ਅਸਤੀਫਾ ਨਾ ਦਿੰਦੇ, ਦੂਜੀਆਂ ਪਾਰਟੀਆਂ ਦੇ ਵਿੱਚ ਸ਼ਾਮਲ ਹੁੰਦੇ, ਤਾਂ ਫਿਰ ਇਹਨਾਂ ਪਰ ਜਿਹੜਾ ਐਂਟੀ ਡਿਫੈਕਸ਼ਨ ਲਾ ਹੈ, ਜਿਹੜਾ ਦਲ ਵਿਰੋਧੀ ਦਲ ਬਦਲੀ ਕਾਨੂੰਨ ਵਾਲਾ, ਉਹ ਇਹਨਾਂ ਤੇ ਲਾਗੂ ਹੋਣਾ ਸੀਗਾ।
ਦਲ ਬਦਲੀ ਕਾਨੂੰਨ,
ਇਸ ਕਰਕੇ ਇਹਨਾਂ ਨੇ ਨਾਲ ਲੱਗਦੀ ਹੀ ਆਪਣਾ ਅਸਤੀਫਾ ਦੇ ਦਿੱਤਾ। ਇਹ ਗੱਲ ਚੰਗੀ ਸੀ ਕਿ ਜਦੋਂ ਇਹ ਉੱਧਰ ਸ਼ਾਮਲ ਹੋਏ ਤਾਂ ਸਪੀਕਰ ਸਾਹਿਬ ਨੂੰ ਉਦੋਂ ਹੀ ਇਹਨਾਂ ਦਾ ਜਿਹੜਾ ਅਸਤੀਫਾ ਮਨਜ਼ੂਰ ਕਰਕੇ ਉਦੋਂ ਹੀ ਨੋਟੀਫਿਕੇਸ਼ਨ ਕਰਨਾ ਚਾਹੀਦਾ ਸੀ। ਹੋ ਸਕਦਾ ਇਹਦੇ ਵਿੱਚ ਕੋਈ ਟੈਕਨੀਕਲ ਜਿਹੜੀਆਂ ਕੁਝ ਗੱਲਾਂ ਹੋਣ ਜਾਂ ਟੈਕਨੀਕਲ ਕੋਈ ਮਸਲਾ ਹੋਵੇ, ਜਿਹਦੇ ਕਰਕੇ ਜਿਹੜਾ ਉਹਦਾ ਨੋਟੀਫਿਕੇਸ਼ਨ ਆ ਹੁਣ ਵੋਟਾਂ ਦੀ ਪ੍ਰਕਿਰਿਆ ਖਤਮ ਹੋਣ ਤੋਂ ਬਾਅਦ ਇਹ ਕੀਤਾ ਗਿਆ। ਪਰ ਇਹ ਗੱਲਾਂ ਤੈਅ ਆ ਕਿ ਜਿਵੇਂ ਕਿ ਜਲੰਧਰ ਪੱਛਮੀ ਤੋਂ ਹੁਣ ਜਿਮਨੀ ਚੋਣ ਹੋਵੇਗੀ, ਤਾਂ ਜਿਹੜਾ ਚੱਬੇਵਾਲ ਦਾ ਜਿਹੜੀ ਜਿਮਨੀ ਚੋਣ ਆ ਉੱਥੇ ਵੀ ਤੈਅ ਹੋਵੇਗੀ, ਭਾਵੇਂ ਕਿ ਹੁਸ਼ਿਆਰਪੁਰ ਜਿਹੜੀ ਲੋਕ ਸਭਾ ਹਲਕੇ ਦੇ ਰਿਜ਼ਲਟ ਕੁਝ ਵੀ ਹੋਣ, ਕਿਉਂਕਿ ਉਹ ਵਿਧਾਇਕ ਡਾਕਟਰ ਚੱਬੇਵਾਲ ਜਦੋਂ ਜਿੱਤੇ ਸਨ ਉਹ ਕਾਂਗਰਸ ਪਾਰਟੀ ਵੱਲੋਂ ਜਿੱਤੇ ਸਨ ਤੇ ਹੁਣ ਉਹਨਾਂ ਨੇ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਦੀ ਚੋਣ ਲੜੀ ਆ। ਇਸ ਕਰਕੇ ਕੁਦਰਤੀ ਆ ਕਿ ਉਹਨਾਂ ਦਾ ਅਸਤੀਫਾ ਵੀ ਸਪੀਕਰ ਸਾਹਿਬ ਨੂੰ ਮਨਜ਼ੂਰ ਕਰਨਾ ਹੀ ਪੈਣਾ ਹੈ।
ਕਿਉਂ ਨਹੀਂ ਅਜੇ ਤੱਕ ਉਹਨਾਂ ਦਾ ਅਸਤੀਫਾ ਚੱਬੇਵਾਲ ਦਾ ਮਨਜ਼ੂਰ ਕੀਤਾ ਸਪੀਕਰ ਨੇ?
ਮੈਨੂੰ ਲੱਗਦਾ ਕਿ ਸਪੀਕਰ ਸਾਹਿਬ ਨੂੰ ਕਰਨਾ ਚਾਹੀਦਾ ਸੀ। ਜਿਵੇਂ ਇਹ ਸਪੀਕਰ ਸਾਹਿਬ ਨੇ ਅੱਜ ਇਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ, ਤਾਂ ਉਹਨਾਂ ਦਾ ਵੀ ਅਸਤੀਫਾ ਜਿਹੜਾ ਬਰਾਬਰ ਮਨਜ਼ੂਰ ਕਰਨਾ ਚਾਹੀਦਾ ਸੀ। ਹੋ ਸਕਦਾ ਕਿ ਜਿਵੇਂ ਅੱਜ ਇਹਨਾਂ ਦਾ ਨੋਟੀਫਿਕੇਸ਼ਨ ਹੋ ਗਿਆ ਤੇ ਕੱਲ੍ਹ ਨੂੰ ਵੀ ਹੋ ਸਕਦਾ ਇੱਕ ਅੱਧੇ ਦਿਨ 'ਚ ਵੀ ਨੋਟੀਫਿਕੇਸ਼ਨ ਉਹਨਾਂ ਦਾ ਵੀ ਹੋ ਸਕਦਾ, ਕਿਉਂਕਿ ਇਹ ਹੋ ਸਕਦਾ ਕਿ ਕੋਈ ਪ੍ਰੋਸੈਸ ਹੋਵੇ ਵੀ ਜਿਹਦੇ ਕਰਕੇ ਉਹਨਾਂ ਨੇ ਮਨਜ਼ੂਰ ਨਹੀਂ ਕੀਤਾ ਜਾਂ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ। ਪਰ ਕਰਨਾ ਚਾਹੀਦਾ, ਕਿਉਂਕਿ ਅਜਿਹਾ ਮੈਸੇਜ ਹੈ ਜਿਹੜਾ, ਅਜਿਹਾ ਸੁਨੇਹਾ ਉਹ ਪਬਲਿਕ ਦੇ ਵਿੱਚ ਨਹੀਂ ਜਾਣਾ ਚਾਹੀਦਾ ਕਿ ਕਿਤੇ ਨਾ ਕਿਤੇ ਜਿਹੜੀ ਤੁਸੀਂ ਪੱਖਪਾਤੀ ਜਿਹੜਾ ਐਟੀਟਿਊਡ ਆ ਤੁਹਾਡਾ ਜਾਂ ਪੱਖਪਾਤੀ ਰਵੱਈਆ, ਉਹ ਲੋਕਾਂ ਦੇ ਵਿੱਚ ਦਿਖਣਾ ਨਹੀਂ ਚਾਹੀਦਾ। ਜਦੋਂ sheetal angural ਦਾ ਅਸਤੀਫਾ ਪ੍ਰਵਾਨ ਕੀਤਾ ਤਾਂ ਇਹਦੇ ਵਿੱਚ ਆ ਜਿਹੜਾ ਚੱਬੇਵਾਲ ਦਾ ਅਸਤੀਫਾ ਵੀ ਆ ਜਿਹੜਾ ਪ੍ਰਵਾਨ ਕੀਤਾ ਜਾਣਾ ਚਾਹੀਦਾ ਸੀ।
ਕਿਹਾ ਜਾਂਦਾ ਛਿੱਬੜ ਸਾਹਿਬ ਵੀ ਇਹ ਅਸਤੀਫਾ ਇਸ ਕਰਕੇ ਪ੍ਰਵਾਨ ਜਲਦੀ ਕਰ ਲਿਆ ਗਿਆ ਕਿਉਂਕਿ ਆਮ ਆਦਮੀ ਪਾਰਟੀ ਨੂੰ ਲੱਗਦਾ ਹੈ ਕਿ ਕੋਈ ਹੋਰ ਐਮਐਲਏ ਵੀ ਇਹੋ ਜਿਹੀ ਬਗਾਵਤ ਕਰਨ ਦੀ ਜਾਂ ਕਿਸੇ ਹੋਰ ਪਾਰਟੀ 'ਚ ਜਾਣ ਦੀ ਜੁਰਤ ਨਾ ਕਰਨ। ਇੱਕ ਮਤਲਬ ਜੇ ਕੋਈ ਬਾਹਰ ਨੂੰ ਜਾਣ ਦਾ ਯਤਨ ਕਰੇਗਾ ਤਾਂ ਉਹਨੂੰ ਇਹ ਰਸਤਾ ਦਿਖਾਇਆ ਜਾਏਗਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਦੇਖੋ ਜੰਮੂ ਸਾਹਿਬ, ਬਿਲਕੁਲ ਇਹ ਗੱਲ ਸਹੀ ਹੈ ਕਿ ਜਦੋਂ ਪਾਰਟੀ ਜਿਹੜੀ ਕਿ ਕੋਲ 92 ਵਿਧਾਇਕ ਨੇ, ਹੁਣ ਇੱਕ ਦਾ ਅਸਤੀਫਾ ਇਹਨਾਂ ਨੇ ਦੇਤਾ, 91 ਰਹਿ ਗਏ, ਠੀਕ ਆ। ਤੇ ਜਦੋਂ ਵੀ ਕੋਈ ਵੀ ਪੋਲੀਟੀਕਲ ਪਾਰਟੀ ਆ, ਉਹ ਆਪਣੇ ਜਿਹੜੇ ਲੀਡਰ ਨੇ, MLA ਨੇ ਜਾਂ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਪਰ ਕਈ ਵਾਰੀ ਸਖਤ ਐਕਸ਼ਨ ਇਸ ਕਰਕੇ ਵੀ ਲੈਂਦੀ ਆ ਤਾਂ ਕਿ ਦੂਜਿਆਂ ਨੂੰ ਜਿਹੜਾ ਇੱਕ ਸਬਕ ਆ ਉਹ ਸਿਖਾਉਣਾ ਹੁੰਦਾ ਕਿ ਜੇਕਰ ਅਸੀਂ ਵੀ ਕੱਲ੍ਹ ਨੂੰ ਭਵਿੱਖ ਵਿੱਚ ਕੋਈ ਅਜਿਹੀ ਗਲਤੀ ਕਰਦੇ ਆ ਜਾਂ ਪਾਰਟੀ ਦੇ ਵਿਰੋਧ ਵਿੱਚ ਕੋਈ ਫੈਸਲਾ ਲੈਂਦੇ ਆ, ਤਾਂ ਸਾਡੇ ਨਾਲ ਜਿਹੜੀ ਕਠਿਨ ਜਿਹੜੇ ਫੈਸਲੇ ਆ ਉਹ ਪਾਰਟੀ ਹਾਈ ਕਮਾਂਡ ਲੈ ਸਕਦੀ ਆ। ਮੈਨੂੰ ਲੱਗਦਾ ਇਸ ਮਾਮਲੇ ਵਿੱਚ ਵੀ ਇਹੀ ਹੋਇਆ ਕਿ ਜਿਵੇਂ ਦੇ ਹਾਲਾਤ ਪੰਜਾਬ ਦੇ ਵਿੱਚ ਹੁਣ ਬਣ ਰਹੇ ਨੇ, ਜਾਂ ਤੁਸੀਂ ਦੇਖਿਆ ਹੋਣਾ ਵੀ ਵੋਟਾਂ ਦੇ ਦੌਰਾਨ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਤੇ ਅਮਿਤ ਸ਼ਾਹ ਹੋਰਾਂ ਦਾ ਕਈ ਵਾਰੀ ਅਜਿਹਾ ਬਿਆਨ ਆਇਆ ਕਿ ਇਹ ਇਲੈਕਸ਼ਨ 4 ਜੂਨ ਦੇ ਨਤੀਜਿਆਂ ਤੋਂ ਬਾਅਦ ਜਿਹੜੀ ਪੰਜਾਬ ਦੀ ਜਿਹੜੀ ਸਰਕਾਰ ਆ ਉਹਦੇ ਵਿੱਚ ਵੱਡਾ ਜਿਹੜਾ ਬਦਲਾਅ ਦੇਖਣ ਨੂੰ ਮਿਲ ਸਕਦਾ। ਇਸ ਕਰਕੇ ਕਿਤੇ ਨਾ ਕਿਤੇ ਪਾਰਟੀ ਦੇ ਕੁਝ ਵਰਕਰਾਂ ਦੇ ਵਿੱਚ ਜਾਂ MLA ਦੇ ਵਿੱਚ ਜਿਹੜੀ ਨਿਰਾਸ਼ਤਾ ਦਾ ਜਿਹੜਾ ਦੌਰ ਆ ਉਹ ਚੱਲ ਰਿਹਾ ਹੈ। ਜਿਹੜੇ ਅੰਮ੍ਰਿਤਸਰ ਤੋਂ ਇਹਨਾਂ ਦੇ ਜਿਹੜੇ ਇੱਕ ਕੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਵਿਧਾਇਕ ਨੇ, ਸਾਬਕਾ ਪੁਲਿਸ ਅਧਿਕਾਰੀ ਨੇ, ਉਹ ਵੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਨੂੰ ਲੈ ਕੇ ਬਹੁਤ ਵਾਰੀ ਜਿਹੜੀਆਂ ਨੁਕਤਾਚੀਨੀਆਂ ਕਰ ਚੁੱਕੇ ਨੇ।
ਕੁੰਵਰ ਵਿਜੇ ਪ੍ਰਤਾਪ ਨੇ।
ਉਹ ਆਪਣੀ ਜਿਹੜਾ ਉਹਦਾ ਫੇਸਬੁੱਕ ਅਕਾਊਂਟ ਆ ਉਹਦੇ ਪਰ ਵੀ ਉਹ ਗਾਹੇ ਬਗਾਹੇ ਕੁਝ ਨਾ ਕੁਝ ਲਿਖਦੇ ਰਹਿੰਦੇ ਨੇ ਤੇ ਪੰਜਾਬ ਵਿਧਾਨ ਸਭਾ ਦਾ ਜਦੋਂ ਸੈਸ਼ਨ ਹੁੰਦਾ ਉਹ।
ਨਹੀਂ ਛਿੱਬੜ ਸਾਹਿਬ, ਹੁਣ ਜਿਹੜਾ ਕੇਸ ਹੈ ਜਿਹੜਾ ਮੋਗੇ ਦੇ ਸਾਬਕਾ SSP Charanjit Sharma, ਉਹਨਾਂ ਦੀ ਅਰਜ਼ੀ ਦੇ ਉੱਪਰ ਪੰਜਾਬ ਹਰਿਆਣਾ ਹਾਈ ਕੋਰਟ ਨੇ ਚੰਡੀਗੜ੍ਹ ਟ੍ਰਾਂਸਫਰ ਕਰਨ ਦਾ ਫੈਸਲਾ ਕਰ ਲਿਆ। ਉਹ ਤੋਂ ਬਾਅਦ ਕੰਵਰ ਵਿਜੇ ਪ੍ਰਤਾਪ ਦਾ ਫਿਰ ਬਿਆਨ ਆਇਆ ਕਿ ਸਰਕਾਰ ਜਿਹੜੀ ਹੈ ਇਨਸਾਫ ਕਰਨ ਦੀ ਥਾਂ ਤੇ ਦੂਜੇ ਪਾਸੇ ਜਾ ਕੇ ਖੜ ਗਈ ਹੈ ਤੇ ਇਹ ਗਲਤ ਜਿਹੜਾ ਕੰਮ ਹੋ ਰਿਹਾ।
ਨਹੀਂ, ਬਿਲਕੁਲ ਸਹੀ ਗੱਲ ਆ ਜੰਮੂ ਜੀ। ਜਿਹੜੇ ਕੰਵਰ ਵਿਜੇ ਪ੍ਰਤਾਪ ਨੇ, ਉਹ ਦੇਖੋ ਜਿਹੜੀ ਸਿੱਟ ਬਣੀ ਹੋਈ ਸੀਗੀ ਉਹਦੇ ਜਾਂਚ ਦੇ ਵਿੱਚ ਉਹ ਅਧਿਕਾਰੀ ਸੀਗੇ, ਉਹ ਟੀਮ ਦੇ ਮੈਂਬਰ ਵੀ ਰਹੇ ਨੇ, ਹੈੱਡ ਵੀ ਰਹੇ ਨੇ ਤੇ ਕਿਤੇ ਨਾ ਕਿਤੇ ਇਹ ਜ਼ਰੂਰ ਹੈ ਕਿ ਉਹ ਜਿਹੜੇ ਵਿਕਟਮ ਫੈਮਿਲੀ ਸੀਗੀ, ਜਿਹੜੇ ਪੀੜਤ ਸੀਗੇ, ਉਹਨਾਂ ਦਾ ਉਹ ਨਾਲ ਖੜੇ ਸੀਗੇ ਤੇ ਬਾਰ-ਬਾਰ ਉਹਨਾਂ ਦੀ ਗੱਲ ਕਰਦੇ ਰਹੇ। ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬਕਾਇਦਾ ਬਹਿਬਲ ਕਲਾਂ ਬਰਗਾੜੀ ਕਾਂਡ ਨੂੰ ਲੈ ਕੇ ਬਹਿਸ ਵਾਸਤੇ ਸਪੈਸ਼ਲ ਸਪੀਕਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਇਹਦੇ ਪਰ ਜਿਹੜੀ ਚਰਚਾ ਹੋਣੀ ਜ਼ਰੂਰੀ ਆ। ਉਹ ਨਸ਼ਿਆਂ ਦੇ ਮੁੱਦੇ ਪਰ ਵੀ ਬੋਲਦੇ ਆ, ਬਾਰ-ਬਾਰ ਕਿਤੇ ਨਾ ਕਿਤੇ ਸਰਕਾਰ ਦੀ ਕਾਰਗੁਜ਼ਾਰੀ ਪਰ ਜਿਹੜੀ ਸਵਾਲ ਉਹ ਜ਼ਰੂਰ ਖੜੇ ਕਰਦੇ ਨੇ। ਕੁਝ ਹੋਰ ਵੀ ਵਿਧਾਇਕ ਨੇ ਜਿਨ੍ਹਾਂ ਨੇ ਭਾਵੇਂ ਕਿ ਹਲਕੀਆਂ ਟਿੱਪਣੀਆਂ ਕੀਤੀਆਂ, ਕਿਤੇ ਨਾ ਕਿਤੇ ਸਰਕਾਰ ਦੇ ਅੰਦਰ ਇਹ ਜ਼ਰੂਰ ਵਿਧਾਇਕਾਂ ਦੇ ਵਿੱਚ ਪਾਈ ਜਾ ਰਹੀ ਹੈ ਨਿਰਾਸ਼ਤਾ ਕਿ ਜਿਸ ਮਨਸਾ ਦੇ ਨਾਲ, ਜਿਸ ਉਮੀਦ ਦੇ ਨਾਲ, ਜਿਸ ਭਰੋਸੇ ਦੇ ਨਾਲ ਲੋਕਾਂ ਨੇ ਉਹਨਾਂ ਪਰ ਇੰਨਾ ਫਤਵਾ ਦਿੱਤਾ ਹੈ, 92 ਸੀਟਾਂ ਦਿੱਤੀਆਂ, ਉਸ ਉਮੀਦਾਂ ਤੇ ਸਰਕਾਰ ਕਿਤੇ ਨਾ ਕਿਤੇ ਖਰਾ ਉਤਰ ਨਹੀਂ ਰਹੀ ਕਿ ਲੋਕ ਆ ਜਿਹੜੇ ਤੁਸੀਂ ਸੋਸ਼ਲ ਮੀਡੀਆ ਪਰ ਦੇਖੋ ਕਿਵੇਂ ਦੀਆਂ ਜਿਹੜੀਆਂ ਰੀਲਾਂ ਬਣ ਕੇ ਆਉਂਦੀਆਂ, ਕਿਵੇਂ ਦੇ ਸਵਾਲ ਆ ਜਿਹੜੇ ਸਰਕਾਰ ਨੂੰ ਖੜੇ ਕੀਤੇ ਜਾਂਦੇ ਨੇ। ਇਸ ਕਰਕੇ ਜਿਹੜੀ ਪਬਲਿਕ ਆ ਉਹ MLA ਨੂੰ ਸਵਾਲ ਖੜੇ ਕਰਦੇ, ਕਿਉਂਕਿ ਹਰ ਵਾਰੀ ਜਿਹੜਾ MLA ਆ ਉਹਦੀ ਜਿਹੜੀ ਪਬਲਿਕ ਦੇ ਨਾਲ, ਆਪਣੇ ਜਿਹੜੇ ਹਲਕੇ ਦੇ ਵੋਟਰ ਨੇ, ਸਮਰਥਕ ਨੇ, ਉਹਨਾਂ ਨਾਲ ਰਾਬਤਾ ਥੋੜਾ ਜ਼ਿਆਦਾ ਹੁੰਦਾ ਹੈ। ਮੰਤਰੀਆਂ ਦਾ ਜਾਂ ਮੁੱਖ ਮੰਤਰੀ ਦਾ ਰਾਬਤਾ ਉਨਾ ਨਹੀਂ ਜਿੰਨਾ ਕਿ ਵਿਧਾਇਕਾਂ ਦਾ। ਵਿਧਾਇਕ ਸਵਾਲ ਖੜੇ ਕਰਦੇ ਨੇ। ਹੁਣ ਇਹ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਫੀ ਜ਼ਿਆਦਾ ਸਵਾਲ ਆ ਜਿਹੜੇ ਉਹ ਵਿਧਾਇਕਾਂ ਨੂੰ ਕੀਤੇ ਗਏ ਨੇ। ਇਸ ਕਰਕੇ ਜਿਹੜੇ ਵਿਧਾਇਕ ਆ ਉਹ ਵਾਰ-ਵਾਰ ਸਵਾਲ ਉਠਾਉਂਦੇ ਨੇ ਕਿ ਸਰਕਾਰ ਦੇ ਵਿੱਚ ਉਹਨਾਂ ਦੀ ਸੁਣੀ ਜਾਣੀ ਚਾਹੀਦੀ ਆ। ਇਸੇ ਕਰਕੇ ਮੈਨੂੰ ਲੱਗਦਾ ਕਿ ਜਿਹੜੀ sheetal angural ਦੇ ਜ਼ਰੀਏ ਉਹਨਾਂ ਨੇ ਬਾਕੀ ਜਿਹੜੇ ਵਿਧਾਇਕ ਤੇ ਉਹਨਾਂ ਨੂੰ ਇੱਕ ਤਰ੍ਹਾਂ ਦਾ ਸਬਕ ਸਿਖਾਉਣ ਦਾ, ਜੇ ਆਪਾਂ ਇੱਕ ਅਖਾਣ ਵੀ ਆ ਵੀ ਕੁੜੀਏ ਗੱਲ ਕਰਨ ਨੂੰ ਹੈ ਕੰਨ ਕਰ, ਕਹਾਵਤ ਤੁਸੀਂ ਜਾਣਦੇ ਆ, ਉਹ ਤੇ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੇ ਜਿਹੜਾ ਇਹ ਪਹਿਰਾ ਦਿੱਤਾ ਤੇ ਇਹਨੂੰ ਛੇਤੀ ਹੈ ਜਿਹੜਾ ਬਾਹਰ ਦਾ ਰਸਤਾ ਦਿਖਾਇਆ ਹੈ।